AWAZ A KHALAS channel ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਰੂਬਰੂ ਇੱਕ ਸਧਾਰਨ ਇਨਸਾਨ ਨਹੀਂ ਕਹਿ ਸਕਦੇ, ਕਿਉਂਕਿ ਕੋਈ ਵੀ ਸਧਾਰਨ ਨਹੀਂ ਹੁੰਦਾ। ਜਿਸ ਦਾ ਦਿਮਾਗ ਕਿਸੇ ਵੀ ਕੰਮ ਨੂੰ ਵਧੀਆ ਕੰਮ ਕਰਦਾ ਹੈ, ਉਹ ਕੋਈ ਸਧਾਰਨ ਨਹੀਂ ਹੁੰਦਾ। ਔਰ ਮੈਂ ਇੱਕ ਨਵੀਂ ਚੀਜ਼ ਤੁਹਾਡੇ ਸਾਹਮਣੇ ਅੱਜ ਇੱਕ ਲੈ ਕੇ ਆਇਆ, ਕਿਉਂਕਿ ਆਪਾਂ ਜ਼ਰੂਰੀ ਨਹੀਂ ਹੁੰਦਾ ਕਿ ਕਿਸੇ ਫੇਮਸ ਬੰਦੇ ਦੇ ਨਾਲ ਕੋਈ ਗੱਲ ਕਰਕੇ ਆਪਣੇ ਚੈਨਲ ਦੀ ਜਿਹੜੀ ਆਪਾਂ ਵਾਹ ਵਾਹ ਕਰਵਾ ਸਕਦੇ ਹਾਂ, ਵੀਡੀਓ ਵੱਧ ਤੋਂ ਵੱਧ ਲੋਕ ਸੁਣਨ ਕੋਈ ਵਧੀਆ ਬੰਦੇ ਨੂੰ। ਇੱਕ ਸਧਾਰਨ ਬੰਦੇ ਜਾਂ ਕੋਈ ਫੇਮਸ ਬੰਦਾ ਨਾ ਵੀ ਹੋਵੇ, ਉਹਦੇ ਵਿੱਚ ਵੀ ਬਹੁਤ ਵੱਡਾ ਗੁਣ ਹੁੰਦਾ, ਉਹਦਾ ਵੀ ਆਪਣਾ ਦਿਮਾਗ ਹੁੰਦਾ ਵਾ, ਕਿਉਂਕਿ ਦਿਮਾਗ ਆਪਣੋ ਆਪਣਾ ਹੁੰਦਾ, ਕਿ ਇਹ ਨਹੀਂ ਹੁੰਦਾ ਕਿ ਕਿਸੇ ਫੇਮਸ ਚਿਹਰੇ ਨੂੰ ਹੀ ਆਪਾਂ ਤੁਹਾਡੇ ਰੂਬਰੂ ਗੱਲ ਕਰਵਾਈਏ, ਕਿਉਂਕਿ ਇਹ ਸਧਾਰਨ ਚੈਨਲ ਆ, ਖਾਲ ਖਾਲਸ ਚੈਨਲ ਆ, AWAZ A KHALAS, ਤੇ ਅਸੀਂ ਸਧਾਰਨ ਲੋਕਾਂ ਦੇ ਕੋਲੋਂ ਹੀ ਉਹਨਾਂ ਦੀਆਂ ਜਿਹੜੀਆਂ ਗੱਲਾਂ ਸੁਣ ਕੇ ਉਹ ਤੁਹਾਡੇ ਤੱਕ ਪਹੁੰਚਾਈਏ। ਸੋ ਅੱਜ ਸਰਦਾਰ ਰਣਜੋਤ ਸਿੰਘ ਜੀ, ਜਿਹੜੇ ਕਿ ਇੱਕ ਫਰਮ ਦੇ ਵਿੱਚ ਕੰਮ ਕਰਦੇ ਹਨ, ਉਹਨਾਂ ਦੇ ਨਾਲ ਅੱਜ ਤੁਹਾਡੇ ਨਾਲ ਅੱਜ ਉਹਨਾਂ ਦੇ ਵਿਚਾਰ ਜਿਹੜੇ ਕੋਈ ਚੱਲ ਰਹੇ ਸੀ, ਉਹ ਉਹ ਵਿਚਾਰ ਉਹਨਾਂ ਦੇ ਤੁਹਾਡੇ ਸਾਹਮਣੇ ਪੇਸ਼ ਕਰਨਾ ਅਸੀਂ ਚਾਹੁੰਦੇ ਸੀ। ਸੋ ਮੈਂ ਇਹਨਾਂ ਨਾਲ ਡਿਸਕਸ ਕੀਤੀ, ਉਹ ਕਹਿੰਦੇ ਚਲੋ ਠੀਕ ਹੈ ਕਿ ਤੁਹਾਡੇ ਚੈਨਲ ਦੇ ਥਰੂ ਆਪਾਂ ਜਿਹੜੀ ਗੱਲ ਆ ਉਹ ਆਪਾਂ ਲੋਕਾਂ ਤੱਕ ਪਹੁੰਚਾ ਦਿੰਦੇ ਆ। ਸੋ ਮੇਰੀ ਮੁਰਾਦ ਸਰਦਾਰ ਰਣਜੋਤ ਸਿੰਘ ਜੀ ਤੋਂ ਇਹ ਹੈਗੀ ਆ ਕਿ ਇਹ ਕਿ ਇਹ ਦੱਸਣ ਕਿ ਜਿਹੜੀ ਆਪਣੀ ਉਹ ਗੱਲ ਆ ਕਿ ਉਹ ਜਿਹੜੀ ਅਸੀਂ ਕਰ ਰਹੇ ਸੀ ਬੱਚਿਆਂ ਦੀ ਐਜੂਕੇਸ਼ਨ ਵਾਸਤੇ, ਔਰ ਜਿਹੜੀ ਪੰਜਾਬ ਦੇ ਵਿੱਚ ਕੰਮ ਦੀ ਜਿਹੜੀ ਗਿਰਾਵਟ ਆ ਰਹੀ ਆ ਪੰਜਾਬ ਦੇ ਲੋਕਾਂ ਵਾਸਤੇ, ਪੰਜਾਬੀਆਂ ਵਾਸਤੇ, ਉਹ ਕੀ ਇਹਨਾਂ ਦੇ ਦਿਮਾਗ ਦੇ ਵਿੱਚ ਜਿਹੜੀ ਉਹ ਦਿਲ ਦੇ ਵਿੱਚ ਜੇ ਗੱਲ ਸੋਚ ਰਹੇ ਸੀ, ਉਹ ਕੀ ਗੱਲ ਹੈਗੀ ਆ। ਸੋ ਰਣਜਾ- ਅ, ਰਣਜੋਤ ਸਿੰਘ ਜੀ, ਜਿਹੜੀ ਤੁਸੀਂ ਉਹ ਗੇਮ ਵਾਸਤੇ ਜਿਹੜੀ ਗੱਲ ਕਰ ਰਹੇ ਸੀ ਬੱਚਿਆਂ ਦੀ ਐਜੂਕੇਸ਼ਨ ਤੇ ਜਿਹਦਾ ਬਹੁਤ ਮਾੜਾ ਅਸਰ ਹੋ ਰਿਹਾ, ਤੁਸੀਂ ਉਹਦੇ ਬਾਰੇ ਕੀ ਕਹੋਗੇ?
ਵਾਹਿਗੁਰੂ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਤਾਂ ਸੋ ਚਾਹੁੰਦੇ ਹਾਂ ਜੀ, ਇਹ ਜਿਹੜੀ ਗੇਮ ਹੈਗੀ ਹੈ ਰੀ ਫਾਇਰ ਗੇਮ, ਇਹ ਰੀ ਫਾਇਰ ਗੇਮ ਹੈ ਜੀ ਭਾਜੀ।
ਕਿਹੜੀ ਗੇਮ ਆ ਜੀ? ਰੀ ਫਾਇਰ ਗੇਮ, ਠੀਕ ਆ ਜੀ।
ਹਾਂਜੀ, ਇਹ ਤਾਂ ਬੰਦ ਹੋਣੀ ਚਾਹੀਦੀ ਹੈ ਜੀ।
ਇਹਦਾ ਮਤਲਬ ਕਿ ਬੰਦ ਕਰਨ ਦਾ ਕਾਰਨ ਕੀ ਆ?
ਇਹ ਕਾਰਨ ਹੈ ਜੀ, ਸਾਡੇ ਬੱਚਿਆਂ ਦੀ ਪੜ੍ਹਾਈ ਬਹੁਤ ਪਿੱਛੇ ਜਾ ਰਹੀ ਹੈ ਜੀ।
ਠੀਕ ਆ ਜੀ।
ਹਾਂਜੀ।
ਬੱਚਿਆਂ ਦੀ ਪੜ੍ਹਾਈ ਦਾ ਮਤਲਬ ਕਿ ਪਿੱਛੇ ਜਾਣ ਦਾ ਕਾਰਨ ਇਹਦੇ ਵਿੱਚ ਕੀ ਮੇਨ ਤੁਹਾਨੂੰ ਲੱਗਦਾ ਕਿ ਬੱਚਿਆਂ ਦੀ ਪੜ੍ਹਾਈ ਕਿੱਦਾਂ ਪਿੱਛੇ ਜਾ ਰਹੀ ਹੈ?
ਦੇਖੋ ਜੀ ਦੇਖੋ ਜੀ, ਬੱਚੇ ਨੇ ਕਦੀ ਅੱਜ ਤੱਕ ਕਿਤਾਬ ਤਾਂ ਖੋਲ੍ਹੀ ਨਹੀਂ ਜੀ।
ਠੀਕ ਆ ਜੀ।
ਅਤੇ ਬੱਚੇ ਆਪਣੇ ਮਾਂ ਬਾਪ ਤੋਂ ਫੋਨ ਮੰਗਦੇ, ਬੱਚੇ ਮਾਂ ਬਾਪ ਨੂੰ ਫ ਫੋਨ ਬੱਚੇ ਨੂੰ ਮਿੰਟ 'ਚ ਫੜਾ ਦਿੰਦੇ ਹੈ।
ਠੀਕ ਆ ਜੀ।
ਕਿਤਾਬ ਤਾਂ ਕਦੀ ਉਹਨਾਂ ਨੇ ਆਪਣੇ ਬੱਚਿਆਂ ਨੂੰ ਕਿਹਾ ਨਹੀਂ ਤੁਸੀਂ ਕਿਤਾਬ ਵੀ ਚੱਕੋ।
ਠੀਕ ਆ ਜੀ।
ਹਾਂਜੀ।
ਤੁਸੀਂ ਇਹ ਵੀ ਦੇਖਿਆ ਕਿ ਬੱਚਾ ਜਦੋਂ ਰੋਂਦਾ ਵਾ, ਮਾਂ ਉਹਨੂੰ ਕੋਈ ਰੋਟੀ ਖਿਲਾਉਂਦੀ ਆ ਜਾਂ ਕੁਝ ਵੀ ਖਿਲਾਉਂਦੀ ਆ, ਤਾਂ ਉਹ ਉਹਦੇ ਹੱਥ 'ਚ ਫੋਨ ਫੜਾ ਦਿੰਦੀ ਆ।
ਹਾਂ ਜੀ, ਮਾਂ ਆਪਣੇ ਬੱਚਿਆਂ ਨੂੰ ਕਹਿੰਦੀ, ਪੁੱਤ ਰੋਟੀ ਖਾ ਲਾ, ਕਹਿੰਦਾ ਪਹਿਲੇ ਮੈਨੂੰ ਫੋਨ ਦਿਓ, ਮੈਂ ਤਾਂ ਰੋਟੀ ਖਾਊਂਗਾ ਜੀ।
ਹਾਂਜੀ।
ਇਹ ਸਾਡੇ ਪੰਜਾਬ ਦੇ ਹਾਲ ਮਾੜੇ ਹੋ ਗਏ ਹੈ।
ਇਹ ਇਹ ਜਿਹੜਾ ਇਹ ਜਿਹੜਾ ਮਤਲਬ ਕਿ ਬੱਚੇ ਦੀ ਜਿਹੜੀ ਆਦਤ ਆਪਾਂ ਸ਼ੁਰੂ ਤੋਂ ਹੀ ਆਪਾਂ ਬੱਚੇ ਦੀ ਆਦਤ ਜਿਹੜੀ ਮਾਂ-ਬਾਪ ਆਪਣੇ ਆਪ ਹੀ ਵਿਗਾੜ ਦਿੰਦੇ ਆ।
ਹਾਂਜੀ।
ਇਹਦੇ ਵਿੱਚ ਸਾਰਿਆਂ ਨਾਲੋਂ ਵੱਡਾ ਰੋਲ ਮਾਂ ਦਾ ਹੀ ਹੁੰਦਾ ਵਾ।
ਹਾਂਜੀ।
ਮਾਂ ਬੱਚੇ ਨੂੰ ਕਹਿੰਦੀ ਆ ਕਿ ਹਾਂ ਵੀ ਜੇ ਤੂੰ ਰੋਟੀ ਖਾਏਗਾ ਤੇ ਉਹ ਬੱਚਾ ਮੰਗਦਾ ਕਿ ਮੈਨੂੰ ਫੋਨ ਦੇ ਦਿਓ, ਮੈਂ ਮਤਲਬ ਕਿ ਫੋਨ ਦੇ ਨਾਲ ਚਾਹੇ ਉਹ ਉਹ ਫੋਨ ਮੰਗਦਾ ਵੀ ਆ, ਜਾਂ ਕਈ ਵੇਲੇ ਮਾਂ ਮਾਵਾਂ ਬੱਚੇ ਨੂੰ ਆਪ ਹੀ ਫੋਨ ਫੜਾ ਦਿੰਦੀਆਂ ਕਿ ਇਹ ਫੋਨ ਦੇ ਬਹਾਨੇ ਰੋਟੀ ਖਾ ਲੂਗਾ।
ਹਾਂਜੀ। ਹਾਂਜੀ।
ਕੀ ਇਹ ਠੀਕ ਆ ਕਿ ਗਲਤ ਆ?
ਇਹ ਕੰਮ ਬਹੁਤ ਗਲਤ ਹੈ ਜੀ।
ਹੌਲੀ ਹੌਲੀ ਉਹੀ ਜਿਹੜੀ ਆਦਤ ਆ ਬੱਚੇ ਦੀ, ਉਹ ਵਿਗੜਦੀ ਜਾਂਦੀ ਆ।
ਉਹ ਵਿਗੜੀ ਜਾਂਦੀ ਜੀ।
ਤੇ ਤੁਸੀਂ ਮੈਨੂੰ ਇਹ ਦੱਸੋ ਕਿ ਪੰਜਾਬ ਦੇ ਵਿੱਚ ਜਿਹੜੀਆਂ ਫੈਕਟਰੀਆਂ 'ਚ ਆਪਣੇ ਪੰਜਾਬੀ ਲੋਕ ਕੰਮ ਕਰਦੇ ਹਨ, ਉਹ ਪੰਜਾਬ ਦੇ ਪੰਜਾਬੀ ਲੋਕਾਂ ਦਾ ਜਿਹੜਾ ਪੰਜਾਬ ਦੇ ਲੋਕਾਂ ਦਾ, ਕਿਉਂਕਿ ਪੰਜਾਬ ਦੇ ਲੋਕਾਂ ਦੇ ਮਾੜੇ ਦਾ ਉਹ ਮਾੜੇ ਹਾਲਾਤ ਦਾ ਕਾਰਨ ਕੀ ਆ?
ਹਾਂਜੀ। ਉਹ ਕਾਰਨ ਤਾਂ ਇਹੀ, ਹੁਣ ਬਾਹਰਲਾ ਬੰਦਾ ਇੱਥੇ ਆ ਕੇ ਕਾਮਯਾਬ ਹੋਈ ਜਾਂਦਾ।
ਉਹ ਕਿੱਦਾਂ ਕਾਮਯਾਬ ਹੋ ਰਿਹਾ ਜੀ?
ਉਹਦਾ ਕਾਮਯਾਬ ਦੇਖੋ ਜੀ, ਉਹਨਾਂ ਦਾ ਹਰ ਬੰਦੇ ਨੂੰ ਕੋਈ ਬਾਹਰੋਂ ਆਉਂਦਾ, ਉਹਨੂੰ ਪਹਿਲੇ ਨੌਕਰੀ ਮਿਲਦੀ ਹੈ ਜੀ।
ਹਾਂਜੀ।
ਸਾਨੂੰ ਪੰਜਾਬੀਆਂ ਨੂੰ ਕੋਈ ਪੁੱਛਦਾ ਨਹੀਂ ਜੀ।
ਨੌਕਰੀ ਆ ਤੇ ਜਿੱਦਾਂ ਹੁਣ ਮੰਨ ਲਓ ਤੁਹਾਡੇ ਤਿੰਨ ਬੱਚੇ ਆ, ਤੁਹਾਡੀ ਮਾਤਾ ਮਾਤਾ ਵਾ, ਪਿਤਾ ਜੀ ਤਾਂ ਚਲੋ ਚੜ੍ਹਾਈ ਕਰ ਗਏ ਸੀ, ਸਵਰਗਵਾਸ ਹੋ ਗਿਆ ਸੀ ਉਹਨਾਂ ਦਾ, ਤੇ ਤੁਹਾਡੀ ਵਾਈਫ ਆ।
ਹਾਂਜੀ। ਹਾਂਜੀ। ਹਾਂਜੀ।
ਅੱਜ ਦੇ ਤੁਹਾਡੇ ਹਾਲਾਤ ਦੇਖਿਆ ਜਾਵੇ ਤਾਂ ਤੁਹਾਡੇ ਜਿਹੜੇ ਘਰ ਦੇ ਕੰਮ, ਜਿਹੜੇ ਗੁਜ਼ਾਰਾ ਕਰਨ ਵਾਸਤੇ ਜਿਹੜੇ ਤੁਹਾਨੂੰ ਪੈਸੇ ਚਾਹੀਦੇ ਆ, ਉਹ ਘੱਟੋ ਘੱਟ ਮੇਰੇ ਹਿਸਾਬ ਦੇ ਨਾਲ ਘੱਟੋ ਘੱਟ ਤੁਹਾਨੂੰ ਤੀਹ ਹਜ਼ਾਰ ਤੱਕ ਦਾ ਜਿਹੜਾ ਪੈਂਤੀ ਹਜ਼ਾਰ ਦਾ ਤੁਹਾਡਾ ਜਿਹੜਾ ਘਰ ਦਾ ਖਰਚਾ ਜਿਹੜਾ ਤੁਹਾਨੂੰ ਚਾਹੀਦਾ ਮਹੀਨੇ ਦਾ।
ਹਾਂਜੀ। ਹਾਂਜੀ। ਹਾਂਜੀ।
ਔਰ ਤੁਹਾਡੀ ਤਨਖਾਹ ਕਿੰਨੀ ਹੈ?
ਤਨਖਾਹ ਤਾਂ ਬਾਰਾਂ ਹਜ਼ਾਰ ਤੇਰਾਂ ਹਜ਼ਾਰ ਹੈ ਜੀ।
ਬਾਰਾਂ ਹਜ਼ਾਰ। ਬਾਰਾਂ ਹਜ਼ਾਰ 'ਚ ਤੁਸੀਂ ਘਰ ਕਿੱਦਾਂ ਚਲਾ ਰਹੇ ਹੋ?
ਬਸ ਜੀ ਹੁਣ ਚੱਲੀ ਜਾਂਦਾ ਬਸ।
ਬੱਚਿਆਂ ਦੀ ਪੜ੍ਹਾਈ ਦੇ ਵਿੱਚ ਵੀ ਔਖਾ ਹੋ ਰਿਹਾ।
ਹਾਂਜੀ। ਹਾਂ, ਔਖਾ ਹੋ ਰਿਹਾ ਜੀ।
ਸਰਕਾਰੀ ਸਕੂਲ ਦੇ ਵਿੱਚ ਵੀ, ਚਲੋ ਸਰਕਾਰ ਦੇ ਜਿਹੜੇ ਸਕੂਲ ਬਣੇ ਆ ਉਹਦੇ ਵਿੱਚ ਤਾਂ ਤੁਸੀਂ ਬੱਚੇ ਚਲੋ ਔਖੇ ਸੌਖੇ ਪੜ੍ਹਾ ਲੂੰਗੇ, ਪਰ ਜਿਹੜਾ ਘਰ ਦਾ ਖਰਚਾ ਵਾ ਉਹ ਚਲਾਉਣਾ ਬਹੁਤ ਔਖਾ ਹੋਇਆ ਪਿਆ ਵਾ।
ਪੜ੍ਹਾ ਰਹੇ, ਹਾਂਜੀ। ਉਹ ਬਹੁਤ ਔਖਾ ਜੀ, ਹਾਂਜੀ।
ਔਰ ਇਹਦਾ ਕਾਰਨ ਮੈਂ ਇੱਕ ਇਹ ਵੀ ਕਹਿ ਸਕਦਾ ਕਿ ਜਿਹੜੇ ਜਿਹੜੇ ਬਾਹਰਲੇ ਲੋਕ ਇੱਥੇ ਆ ਕੇ ਤੇ ਉਹ ਨੌਕਰੀਆਂ ਕਰਦੇ ਆ, ਉਹ ਘੱਟ ਪੈਸਿਆਂ ਦੇ ਵਿੱਚ ਹੀ ਨੌਕਰੀ ਕਰੀ ਜਾਂਦੇ ਆ, ਰੇਟ ਘੱਟ ਕਰਕੇ ਕੰਮ ਕਰਦੇ ਆ, ਤਨਖਾਹਾਂ ਘੱਟ ਲੈ ਰਹੇ ਆ।
ਹਾਂਜੀ। ਹਾਂ। ਹਾਂਜੀ।
ਔਰ ਦੂਜੀ ਇਹ ਕਿ ਮੈਂ ਇਹ ਵੀ ਸੋਚਦਾ ਕਿ ਜਿੱਥੇ ਤੱਕ ਤੁਸੀਂ ਮੈਨੂੰ ਦੱਸਿਆ ਕਿ ਫੈਕਟਰੀ ਦੇ ਵਿੱਚ ਜਿਹੜੇ ਲੋਕ ਲੱਗਦੇ ਆ, ਉਹ ਅੱਠ ਘੰਟੇ ਕੰਮ ਜਿਹੜਾ ਫੈਕਟਰੀ ਵਾਲਾ ਅੱਠ ਘੰਟੇ ਕੰਮ ਕਰਵਾ ਸਕਦਾ।
ਹਾਂਜੀ।
ਉਹ ਜੇ ਦਸ ਪੰਦਰਾਂ ਵੀਹ ਹਜ਼ਾਰ ਰੁਪਈਆ ਕਿਸੇ ਬੰਦੇ ਨੂੰ ਦਿੰਦਾ ਤਾਂ ਉਹ ਅੱਠ ਘੰਟੇ ਨੌਕਰੀ ਕਰਨ ਦਾ ਹੱਕਦਾਰ ਆ।
ਹੱਕਦਾਰ ਹੈ ਜੀ।
ਪਰ ਉਹ ਕੀ ਆ, ਜਿਹੜੇ ਬਾਹਰ ਲਵਾ ਕੇ ਲੇਬਰ ਆ, ਉਹ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਘੰਟੇ ਪੰਦਰਾਂ ਪੰਦਰਾਂ ਹਜ਼ਾਰ ਚ ਵੀ ਕਰੀ ਜਾਂਦੇ ਆ।
ਹਾਂਜੀ।
ਕਿਤੇ ਨਾ ਕਿਤੇ ਮਤਲਬ ਕਿ ਇਹ ਦੇਖਿਆ ਜਾ ਸਕਦਾ ਕਿ ਫੈਕਟਰੀ ਵਾਲੇ ਜ਼ਿਆਦਾ ਉਹਨਾਂ ਨੂੰ ਤਾਂ ਕਰਕੇ ਰੱਖਦੇ, ਕਿਉਂਕਿ ਇੱਕ ਤਾਂ ਤਨਖਾਹ ਘੱਟ ਦਿੱਤੀ ਜਾਂਦੀ ਹੈ, ਵੱਧ ਉਹ ਆਪਣੇ ਮਤਲਬ ਕਿ ਜਿਹੜੇ ਉਹ ਇਹ ਟਾਈਮ ਵੀ ਜਿਹੜਾ ਉਹ ਵੱਧ ਦਿੰਦੇ ਆ।
ਹਾਂਜੀ। ਹਾਂਜੀ।
ਸੋ ਇਹ ਕਾਰਨ ਵੀ ਹੋ ਸਕਦਾ, ਕਿਉਂਕਿ ਇੱਕ ਜੇ ਜਿੱਦਾਂ ਤੁਸੀਂ ਤੁਹਾਡੇ ਘਰ ਦੇ ਹਾਲਾਤ ਆ, ਤੁਸੀਂ ਦੱਸਦੇ ਸੀਗੇ ਮੈਨੂੰ ਕਿ ਸਾਡੇ ਘਰ ਦੇ ਹਾਲਾਤ ਇਹ ਆ ਕਿ ਅਸੀਂ ਸਿਰਫ ਘਰ ਦਾ ਖਰਚਾ ਗੁਜ਼ਾਰਾ ਹੀ ਕਰ ਸਕਦੇ।
ਹਾਂਜੀ।
ਕਈ ਵੇਲੇ ਬਿਜਲੀ ਦਾ ਬਿੱਲ ਹੁਣ ਤਾਂ ਚਲੋ ਘੱਟ ਆ, ਮਾਫ ਆ ਪੰਜਾਬ ਸਰਕਾਰ ਵੱਲੋਂ, ਤਿੰਨ ਸੌ ਯੂਨਿਟ ਮਹੀਨੇ ਦੀ ਔਰ ਛੇ ਸੌ ਯੂਨਿਟ ਦੋ ਮਹੀਨੇ ਦੀ ਫ੍ਰੀ ਹੈਗੀ ਆ, ਉਹ ਤੋਂ ਬਲਦੀ ਵੀ ਘੱਟ ਆ।
ਹਾਂ। ਹਾਂਜੀ।
ਪਹਿਲਾਂ ਤੁਹਾਡੇ ਜਿਹੜੇ ਬਿਜਲੀ ਦੇ ਬਿੱਲ ਖੜਨ ਦਾ ਕਾਰਨ ਵੀ ਇਹ ਸੀ ਜਿਹੜਾ ਪੈਂਤੀ ਚਾਲੀ ਪੰਜਾਹ ਹਜ਼ਾਰ ਰੁਪਏ ਜਿਹੜਾ ਖੜਾ ਸੀ ਕਿ ਤੁਹਾਡੇ ਘਰ ਦਾ ਗੁਜ਼ਾਰਾ ਬਹੁਤ ਔਖਾ ਹੋ ਰਿਹਾ ਸੀ।
ਹਾਂਜੀ।
ਸੋ ਮੈਂ ਦਰਸ਼ਕਾਂ ਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜੀ ਪੰਜਾਬੀ ਬੰਦੇ ਦੀ ਤਨਖਾਹ ਵਾ ਉਹ ਦਸ ਤੋਂ ਬਾਰਾਂ ਹਜ਼ਾਰ ਰਹਿ ਗਈ, ਚਾਹੇ ਉਹ ਸਿਕਿਉਰਿਟੀ ਗਾਰਡ ਆ, ਚਾਹੇ ਉਹ ਫੈਕਟਰੀ ਦੇ ਵਿੱਚ ਕੰਮ ਕਰ ਰਿਹਾ।
ਹਾਂਜੀ। ਹਾਂਜੀ।
ਚਾਹੇ ਉਹ ਕੁਛ ਵੀ ਵਰਕਰ ਹੈਗਾ, ਉਹਦੀ ਪੰਦਰਾਂ ਸੋਲਾਂ ਵੀਹ ਹਜ਼ਾਰ ਰੁਪਇਆ ਤਨਖਾਹ ਰਹਿ ਚੁੱਕੀ ਹੈ ਔਰ ਖਰਚਾ ਜਿਹੜਾ ਵਾ ਉਹ ਜ਼ਿਆਦਾ ਵਾ। ਉਹਦਾ ਕਾਰਨ ਇਹ ਆ ਕਿ ਜਿਹੜੀ ਬਾਹਰਲੋਂ ਮਾਈਗ੍ਰੇਟ ਲੇਬਰ ਜਿਹੜੀ ਇੱਥੇ ਹੋਰ ਸਟੇਟਾਂ ਤੋਂ ਆ ਕੇ ਜਿਹੜੀ ਕੰਮ ਕਰਦੀ ਆ, ਉਹਨਾਂ ਨੇ ਇੱਕ ਤਾਂ ਤਨਖਾਹ ਦਾ ਜਿਹੜਾ ਸਕੇਲ ਆ ਉਹ ਘਟਾ ਦਿੱਤਾ ਵਾ। ਦਸ ਬਾਰਾਂ ਹਜ਼ਾਰ ਰੁਪਇਆ ਤਨਖਾਹ ਜਿਹੜੀ ਉਹ ਸਿਰਫ ਤੇ ਸਿਰਫ ਪੰਜਾਬ ਦੇ ਲੋਕਾਂ ਨੂੰ ਮਿਲ ਰਹੀ ਹੈ। ਔਰ ਕਿਤੇ ਨਾ ਕਿਤੇ ਇਹ ਵੀ ਦੇਖਿਆ ਜਾ ਰਿਹਾ ਕਿ ਪੰਜਾਬ ਦੇ ਲੋਕ ਜਿਹੜੇ ਆ ਉਹ ਅੱਠ ਘੰਟੇ ਡਿਊਟੀ ਕਰਨ ਦੇ ਪੈਸੇ ਮੰਗਦੇ ਆ, ਤਾਂ ਉਹ ਕਹਿ ਦਿੰਦੇ ਕਿ ਸਾਡੇ ਕੋਲ ਚੌਦਾਂ ਪੰਦਰਾਂ ਘੰਟੇ ਡਿਊਟੀ ਕਰਨ ਵਾਲਾ ਬੰਦਾ ਹੈਗਾ ਔਰ ਦਸ ਬਾਰਾਂ ਹਜ਼ਾਰ ਤਨਖਾਹ ਦੇ ਵਿੱਚ ਉਹ ਡਿਊਟੀ ਕਰ ਸਕਦਾ ਵਾ।
ਹਾਂਜੀ। ਹਾਂਜੀ।
ਸੋ ਮੈਂ ਇੱਕ ਇਹੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਕਰੂੰਗਾ ਕਿ ਇੱਕ ਆਵਾਜ਼ ਬੁਲੰਦ ਕਰੋ ਸਾਰੇ ਜਾਣੇ ਕਿ ਇੱਕ ਤਾਂ ਪੰਜਾਬ ਦੇ ਵਿੱਚ ਪਝੱਤਰ ਪਰਸੈਂਟ ਨੌਕਰੀ, ਚਾਹੇ ਉਹ ਕਿਸੇ ਵੀ ਅਦਾਰੇ ਦੇ ਵਿੱਚ ਹੋਵੇ, ਚਾਹੇ ਉਹ ਸਰਕਾਰੀ ਹੋਵੇ, ਚਾਹੇ ਉਹ ਪ੍ਰਾਈਵੇਟ ਹੋਵੇ, ਚਾਹੇ ਕਿਸੇ ਫੈਕਟਰੀ 'ਚ ਹੋਵੇ, ਚਾਹੇ ਕਿਸੇ ਵੀ ਏਰੀਏ 'ਚ ਹੋਵੇ, ਪਝੱਤਰ ਤੋਂ ਅੱਸੀ ਪਰਸੈਂਟ ਪੰਜਾਬ ਦੇ ਵਸਿੰਦੇ ਨੂੰ ਨੌਕਰੀ ਦਿੱਤੀ ਜਾਊਗੀ।
ਹਾਂਜੀ। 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 ਹਾਂਜੀ।
ਇਹ ਲਾਜ਼ਮੀ ਹੋਣਾ ਚਾਹੀਦਾ, ਕਿਉਂਕਿ ਹਿਮਾਚਲ ਦੇ ਵਿੱਚ ਇਹ ਲਾਜ਼ਮੀ ਆ ਕਿ ਕੋਈ ਵੀ ਫੈਕਟਰੀ ਉੱਥੇ ਜਾਂਦੀ ਆ ਤਾਂ ਉੱਥੇ ਦੇ ਪਝੱਤਰ ਅੱਸੀ ਪਰਸੈਂਟ ਲੋਕਲ ਲੋਕਾਂ ਨੂੰ ਹੀ ਨੌਕਰੀ ਉਹਦੇ ਅੰਦਰ ਦਿੱਤੀ ਜਾਂਦੀ ਹੈ।
ਹਾਂਜੀ।
ਸੋ ਇੱਥੇ।